ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਪੱਟੀ, ਖਾਸ ਪੱਟੀ ਸ਼ਹਿਰ ਤੋਂ ਬਣਾ ਰਹੇ ਵੀਡੀਓ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਨਿਤਿਨ ਦੇ ਘਰੋਂ ਅੱਜ ਦੀ ਵੀਡੀਓ ਬਣਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ ਤੇ ਤਿੰਨੇ ਹੀ ਗਾਵਾਂ ਜਿਹੜੀਆਂ ਇਹ ਗੱਭਣ ਆ। ਡਿਟੇਲ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਜਿਹੜੀ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਦੋਸਤੋ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋ ਦੋਸਤੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ। ਵੀਡੀਓ ਨੂੰ ਦੋਸਤੋ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਈ ਗੱਲਾਂ ਜਿਹੜੀਆਂ ਕੰਮ ਦੀਆਂ ਵੀਰ ਦੱਸਦਾ ਵਿੱਚ, ਉਹ ਐਂਡ ਤੇ ਜਾ ਕੇ ਦੱਸਦਾ। ਸੋ ਕਰ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਕਿਰਪਾ ਤੁਹਾਡੀ। ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਬਹੁਤ ਬਹੁਤ ਤੁਹਾਡਾ ਜੀ ਆਇਆਂ ਨੂੰ।
Thank you.
ਦੂਰੋਂ ਨੇੜੇ ਚੈਨਲ ਵੇਖਦੇ ਪਏ ਸਾਰੇ ਵੀਰ ਭਰਾ, ਸਾਰੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ। ਅੱਛਾ ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਭਾਈ ਸ਼ਹਿਰ ਪੱਟੀ ਆ।
ਹਾਂਜੀ।
ਤਹਿਸੀਲ ਵੀ ਪੱਟੀ ਪੈਂਦੀ ਤੇ ਜ਼ਿਲ੍ਹਾ ਇਹਨੂੰ ਤਰਨਤਾਰਨ ਪੈਂਦਾ ਜੀ।
ਠੀਕ ਹੈ ਜੀ।
ਤੇ ਜਿਹੜਾ ਮੇਨ ਆਪਾਂ ਤੁਸੀਂ ਮਤਲਬ ਕੋਈ ਦੂਰੋਂ ਨੇੜਿਓਂ ਵੀਰ ਭਰਾ ਆਉਂਦਾ ਕੋਈ ਚੈਨਲ ਵੇਖ ਕੇ, ਤੇ ਜਿਹੜੀ ਵਿਜ਼ਿਟ ਕਰਨੀ ਆ ਉਹ ਸ਼ਹਿਰ ਪੱਟੀ ਖਾਸ ਦੇ ਵਿੱਚ ਆ ਕੇ ਤੇ ਚੁਬਾਰਾ ਸਾਹਿਬ ਗੁਰਦੁਆਰਾ ਪੱਟੀ ਸ਼ਹਿਰ ਦੇ ਵਿੱਚ ਕਿਸੇ ਨੂੰ ਪੁੱਛ ਸਕਦਾ ਹੈ, ਉੱਥੇ ਬਿਲਕੁਲ ਆਪਾਂ ਮੇਨ ਪੁਆਇੰਟ ਦੇ ਉੱਤੇ ਬੈਠੇ ਹਾਂ।
ਹਾਂਜੀ ਹਾਂਜੀ। ਚੁਬਾਰਾ ਸਾਹਿਬ ਗੁਰਦੁਆਰਾ।
ਚੁਬਾਰਾ ਸਾਹਿਬ ਗੁਰਦੁਆਰਾ ਮੇਨ ਆਪਣੀ ਵਿਜ਼ਿਟ ਪੱਟੀ ਸ਼ਹਿਰ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਵੀਰ ਜੀ ਨਾਮ ਤੇ ਫੋਨ ਨੰਬਰ ਦਾ।
ਨਾਮ ਮੇਰਾ ਨਿਤਿਨ ਹੈ ਜੀ। ਨਾਮ ਮੇਰਾ ਨਿਤਿਨ ਹੈ।
ਹਾਂਜੀ।
ਤੇ ਫੋਨ ਨੰਬਰ ਮੇਰਾ ਹੈਗਾ 98768 84460।
ਠੀਕ ਹੈ ਜੀ। ਅੱਜ ਵੀਰ ਜੀ ਤਿੰਨ ਗਾਵਾਂ?
ਤਿੰਨ ਗਾਵਾਂ ਹੈ ਇਸ ਟਾਈਮ ਅੱਜ ਵਿਖਾਵਾਂਗੇ ਆਪਾਂ।
ਤਿੰਨੇ ਗੱਭਣੇ?
ਹਾਂਜੀ।
ਤਿੰਨੇ ਗੱਭਣੇ?
ਤਿੰਨੇ ਗੱਭਣਾਂ।
ਠੀਕ ਹੈ, ਸ਼ੁਰੂ ਕਰੀਏ ਕਾਲੀ ਗਾਂ ਤੋਂ ਜੀ। ਡਿਟੇਲ ਦੱਸੋ ਇਹਦੀ।
ਡਿਟੇਲ ਇਦਾਂ ਭਾਜੀ, ਪਹਿਲਾ ਸੂਆ।
ਹਾਂਜੀ।
ਸ਼ਾਇਦ ਚਾਰ ਦੰਦ ਆ, ਮੂੰਹ ਪੁੱਟ ਕੇ ਤਾਂ ਮੈਂ ਚੰਗੀ ਤਰ੍ਹਾਂ ਵੇਖਿਆ ਨਹੀਂ ਆ।
ਠੀਕ ਹੈ ਜੀ।
ਸ਼ਾਇਦ ਚਾਰ ਦੰਦ ਆ, ਛੇ ਦੰਦ, ਗਰੰਟੀ ਇਹ ਨਹੀਂ ਵੀ ਸੂਆ ਪਹਿਲਾ ਹੋਊਗਾ ਇਹਦਾ।
ਠੀਕ ਹੈ ਜੀ।
ਹਾਂਜੀ, ਤੇ ਕੋਈ ਦਿਨ ਰਹਿੰਦੇ ਤੇ 5 ਤੋਂ 6 ਦਿਨ ਰਹਿੰਦੇ ਆ।
ਠੀਕ ਹੈ ਜੀ।
ਦੁੱਧ ਵੱਛੀ ਪਹਿਲੇ ਸੂਏ ਹੀ 20 ਨੂੰ ਹੱਥ ਫੇਰ ਜਾਣਾ ਇਹਨੇ।
ਠੀਕ ਹੈ ਜੀ, ਆਹ ਥਾਂ।
ਭਲਾ ਭਲਾ ਬਹੁਤ ਸੋਹਣੀਆਂ ਪਈਆਂ।
ਠੀਕ ਹੈ ਜੀ।
ਅਡਰ ਦੀ ਕੁਆਲਿਟੀ ਵੇਖ ਲਓ।
ਠੀਕ ਹੈ ਜੀ।
ਤੇ ਥਣ ਵੇਖ ਲਓ, ਦੂਰਾ ਤੀਰਾ ਨੂੰ ਲੱਗਾ ਹੈ।
ਠੀਕ ਹੈ ਜੀ। ਖੋਲੀਏ ਵੀਰ ਜੀ, ਤੋਰ ਕੇ ਦਿਖਾਈ ਨਾ।
ਲਓ ਜੀ।
ਦੋਸਤੋ ਪਹਿਲਾ ਸੂਆ ਵੀਰ ਕਹਿੰਦਾ ਇਹ ਗਾਂ ਸੂਣੀ ਹੈ, ਦਰਮਿਆਨੇ ਕੱਦ ਕਾਠ ਦੀ ਹੈ। ਬਿਲਕੁਲ ਦੋਸਤੋ ਜੈਡ ਬਲੈਕ ਹੈ ਸਾਰੀ। ਅਡਰ ਕੁਆਲਿਟੀ ਦੋਸਤੋ ਕਾਫੀ ਵੱਡੀ ਗਾਂ ਨੇ ਤਿਆਰ ਕੀਤੀ ਹੈ, ਅਜੇ ਦਿਨ ਪਏ ਸੂਣ ਦੇ ਵਿੱਚ, ਉਸ ਹਿਸਾਬ ਦੇ ਨਾਲ ਕਾਫੀ ਵੱਡਾ ਅਡਰ ਤਿਆਰ ਕਰੂਗੀ। ਗਰਮੀਆਂ ਦਾ ਤੋਹਫਾ ਹੀ ਹੈ ਦੋਸਤੋ ਇਹ। ਦੁੱਧ ਵੀਰ ਕਹਿੰਦਾ ਵੀ ਪਹਿਲੇ ਸੂਏ ਹੀ ਤਕਰੀਬਨ 20 ਲੀਟਰ ਦੇ ਲਾਗੇ ਬੰਨੇ ਚਵਾ ਦੂਗੀ, ਜਿਸ ਹਿਸਾਬ ਨਾਲ ਦੋਸਤੋ ਦਾ ਅਡਰ ਕੁਆਲਿਟੀ ਤਿਆਰ ਹੋਣ ਡਿਆ। ਅਜੇ ਢਿੱਲਾਂ ਢੁੱਲਾਂ ਪਈਆਂ ਕਾਫੀ।
ਕੋਈ ਆਵੇ ਇੱਕ ਮਿੰਟ ਫੋਨ ਚੱਲਣਾ।
ਹਾਂਜੀ ਵੀਰ ਜੀ, ਮੁੱਲ ਦਾ?
ਮੁੱਲ ਬੇਨਤੀ ਆ ਭਾਜੀ ਵੀ ਚੈਨਲ ਵੀ ਜਿਹੜਾ ਮਰਜ਼ੀ ਕੋਈ ਕਮੈਂਟ ਵੀ ਕੋਈ ਕਰੀ ਜਾਵੇ, ਜੋ ਮਰਜ਼ੀ ਕੋਈ ਕਹੀ ਜਾਵੇ, ਫੋਨ ਤੇ ਮੁੱਲ ਹੀ ਕਰਾਂਗੇ ਉਹਦਾ।
ਮੁੱਲ ਫੋਨ ਤੇ।
ਕਹਿਣ ਨੂੰ ਤੇ ਭਾਜੀ ਜੋ ਕਮੈਂਟ ਵੇਖੀਦੇ ਆ ਜੀ, ਕਈ ਕੁਝ ਬੋਲਦਾ, ਕਈ ਕੁਝ ਬੋਲਦਾ।
ਹਾਂਜੀ, ਹਾਂਜੀ।
ਸਾਨੂੰ ਇਸ ਚੀਜ਼ ਨਾਲ ਫਰਕ ਕੋਈ ਨਹੀਂ ਪੈਂਦਾ, ਕਿਉਂਕਿ ਮੇਰੇ ਤੋਂ ਡੰਗਰ ਲੈ ਕੇ ਜਾਂਦੇ ਵੇਚਣ ਵਾਲੇ।
ਹਾਂਜੀ, ਹਾਂਜੀ।
ਤੇ ਫੋਨ ਜਿਹਨੂੰ ਚੰਗਾ ਲੱਗਦਾ, ਫੋਨ ਕਰਕੇ ਮੁੱਲ ਪੁੱਛ ਸਕਦਾ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਦੂਜਾ ਨੰਬਰ ਦੱਸੋ ਜੀ।
ਆ ਦੂਜੇ ਨੰਬਰ ਤੇ ਆ ਵੈੜ ਆ।
ਹਾਂਜੀ।
ਇਹ ਵੀ ਇੱਕ ਹਫ਼ਤੇ ਦੀ ਅਜੇ ਹਿਸਾਬ ਨਾਲ ਟਾਈਮ ਇਹਦਾ ਵੀ ਕੱਢਦੀ ਹੈ।
ਅੱਛਾ ਜੀ। ਤੇ ਸੂਆ ਕਿੰਨਾ?
ਸੂਆ ਦੂਜਾ ਇਹਦਾ, ਗਰੰਟਡ ਦੂਜਾ ਸੂਆ, ਇਹ ਛੇ ਦੰਦ ਮੂੰਹ ਆ।
ਠੀਕ ਹੈ ਜੀ।
ਹਾਂਜੀ, ਤੇ ਠੰਡੀ ਸੀਲ ਪੂਰੀ ਹੈ।
ਠੀਕ ਹੈ ਜੀ।
ਇਹ ਇੰਨਾ ਇੰਨਾ ਚੱਡਾ ਬਿਲਕੁਲ ਪਛਾਣ ਐ ਆਉਂਦੀ ਆ। ਤੇ 19 ਕਿਲੋ ਇਹਦਾ ਪਹਿਲਾਂ ਦਾ ਰਿਕਾਰਡ ਰਿਹਾ ਭਾਜੀ।
19 ਕਿਲੋ।
19 ਕਿਲੋ।
ਠੀਕ ਹੈ ਜੀ।
ਹਾਂਜੀ।
ਖੁੱਲ ਗਏ ਨੇ।
ਲਓ ਜੀ।
ਦੋਸਤੋ, ਦੂਜਾ ਸੂਆ ਸੂਣੀ ਹੈ। ਪਹਿਲੇ ਸੂਏ ਦੁੱਧ ਨੇ ਵੀਰ ਕਹਿੰਦਾ ਵੀ 19 ਲੀਟਰ ਦੇ ਲਾਗੇ ਬੰਨੇ ਦੁੱਧ ਕੱਢਿਆ ਵਾ। ਅਜੇ ਸੂਣ ਦੇ ਵਿੱਚ ਟਾਈਮ ਇਹਦਾ ਇੱਕ ਹਫ਼ਤਾ ਪਿਆ ਜੀ, ਇੱਕ ਹਫ਼ਤੇ ਦੀ ਕੱਚੀ ਹੈ ਜੀ।
ਇੱਕ ਹਫ਼ਤਾ ਪਿਆ ਜੀ।
ਉਸ ਹਿਸਾਬ ਨਾਲ ਦੋਸਤੋ ਅਡਰ ਕੁਆਲਿਟੀ ਇਹ ਵੀ ਕਾਫੀ ਵੱਡੀ ਤਿਆਰ ਕਰੂਗੀ, ਚੰਗੇ ਕੱਦ ਕਾਠ ਦੀ ਹੈ। ਥਣ ਥੂਣ ਦੋਸਤੋ ਬਹਿਣੀ ਵਾਲੇ ਪਾਸੇ ਚੈੱਕ ਕਰ ਸਕਦੇ ਜੀ।
ਵੱਟ ਲੰਬ ਬਥੇਰੀਆਂ ਆ ਜੀ।
ਹਾਂਜੀ, ਹਾਂਜੀ, ਹਾਂਜੀ।
ਰਬੜ ਵਰਗਾ ਚੱਡਾ, ਖਿੱਚਿਆ ਵਧਣਾ ਹੀ ਆ, ਘਟਦੀ ਨਹੀਂ ਹੈ।
ਠੀਕ ਹੈ ਜੀ।
ਕੱਦ ਕਾਠ ਵੀ ਚੰਗਾ ਇਹਦਾ, ਮੂੰਹ ਵੀ ਸੋਹਣਾ, ਜਿੱਦਾਂ ਗਾਂ ਗਰਮੀ ਆਉਣ ਵਾਲੀ ਹੈ।
ਹਾਂਜੀ, ਹਾਂਜੀ।
ਸਾਰੇ ਤਕਰੀਬਨ ਡਿਮਾਂਡ ਇਹੋ ਹੀ ਹੈ ਵੀ ਹੁਣ ਕ੍ਰਾਸ ਚ ਚਾਹੀਦੀ।
ਕ੍ਰਾਸ ਹੀ ਚਾਹੀਦੀ ਹੈ।
ਕ੍ਰਾਸ ਚ, ਹਾਂਜੀ।
ਠੀਕ ਹੈ ਜੀ।
ਇਹ ਆਪਣੇ ਏਰੀਆ ਦੀ ਗਾਂ ਹੈ, ਕੋਈ ਇਹਨੂੰ ਗਰਮੀ ਸਰਦੀ ਪਰਵਾਹ ਹੀ ਕੋਈ ਨਹੀਂ ਹੈ। ਜਿੱਥੇ ਮਰਜ਼ੀ ਇਹਨੂੰ ਬੰਨ੍ਹ ਛੱਡੋ, ਕੋਈ ਗੱਲ ਨਹੀਂ।
ਠੀਕ ਹੈ ਜੀ। ਦੋਸਤੋ, ਮੁੱਲ ਹੈ ਜਿਹੜਾ ਇਸ ਗਾਂ ਦਾ ਫੋਨ ਤੇ ਹੋਊਗਾ। ਤੀਜੇ ਨੰਬਰ ਦੀ ਗਾਂ ਤੁਹਾਨੂੰ ਦਿਖਾਉਣੇ ਰੋਕੇ।
ਲਿਆ ਦੋ ਟੱਪ ਤੋੜੀ ਪੱਠੇ ਪਾਈ ਜਾਂਦੇ ਓਏ।
ਜਾਣ ਦੇ, ਜਾਣ ਦੇ।
ਜਾਂਦੇ ਜਾਂਦੇ ਵੀ ਤੋਰ ਦੇ।
ਤੋਰ ਦੇ, ਤੋਰ ਦੋ ਭਾਜੀ, ਤੋਰ ਦੋ।
ਲਿਆ ਦੋ ਟੱਪ।
ਹੱਡਾਂ ਪੈਰਾਂ ਦੀ ਮਜ਼ਬੂਤ ਆ।
ਹਾਂਜੀ, ਹਾਂਜੀ, ਹਾਂਜੀ।
ਨਿੱਕੇ ਮੂੰਹ ਦੀ ਆ, ਮੂੰਹ ਮਾਂ ਦੀ ਸੋਹਣੀ ਆ।
ਠੀਕ ਹੈ ਜੀ।
ਜਿਹੜੇ ਆਹ ਜਿਹੜੇ ਹੁੰਦੇ ਨਾ ਭਾਜੀ ਅਡਰ, ਜਿਹੜੇ ਆਹ ਹੁੰਦੇ ਆ, ਹਾਂ, ਇਹ ਅਡਰ ਦਾ ਵਾਧਾ ਹੈ।
ਠੀਕ ਹੈ ਜੀ।
ਜਿਹੜੀਆਂ ਆਹ ਖੁੱਚਾਂ ਤੋਂ ਉੱਤੇ ਆ ਕੇ ਨਾ, ਹਾਂ, ਇਸ ਅਡਰ ਨੂੰ ਕੋਈ ਬਿਮਾਰੀ ਨਹੀਂ ਪੈਂਦੀ।
ਠੀਕ, ਠੀਕ ਹੈ।
ਲੋਕੀ ਤੇ ਕਹਿੰਦੇ ਵੀ ਖੜੀ ਲਾਦੀ ਕਹਿ ਕੇ ਛੱਡ ਦਿੰਦੇ ਆ। ਹਾਂ। ਜਿੰਨੀ ਬਾਹਰ ਗਾਂ ਜਾਂਦੀ ਮਹਾਰਾਸ਼ਟਰ ਵਾਲੇ, ਉਹ ਗਾਂ ਇਹੋ ਪਸੰਦ ਕਰਦੇ ਆ।
ਠੀਕ ਹੈ ਜੀ।
ਜਿੰਨੀਆਂ ਲੱਤਾਂ ਲੁੱਤੀਆਂ, ਕਿਉਂਕਿ ਇਹਨੂੰ ਬਿਮਾਰੀ ਨਹੀਂ ਪੈਂਦੀ ਇਹਨੂੰ ਗਾਂ।
ਆਹੋ, ਉਹ ਮਤਲਬ ਬਹਾਨਾ ਲੱਤਾਂ ਨਾਲ ਨਹੀਂ ਥੱਲੇ ਵੱਜਦਾ।
ਲੱਤਾਂ ਨਾਲ ਹੀ ਰਹਿੰਦਾ, ਸਿਰਫ ਗੋਡੇ ਤੱਕ ਇੱਥੋਂ ਤੱਕ ਰਹਿਣਾ ਇਹਨੇ।
ਹਾਂਜੀ, ਹਾਂਜੀ, ਹਾਂਜੀ।
ਇਹ ਫੁੱਟ ਫੁੱਟ ਇਹ ਸ਼ੁਰੂ ਵੇਖੋ ਕਿੱਥੇ ਹੁੰਦੇ ਆ ਪਿੱਛੋਂ ਤੱਕ।
ਹਾਂਜੀ, ਹਾਂਜੀ।
ਤੇ ਅੱਗੋਂ ਵੇਖੋ ਕਿੱਥੇ ਸ਼ੁਰੂ ਹੁੰਦੇ ਆ।
ਹਾਂਜੀ, ਹਾਂਜੀ, ਹਾਂਜੀ।
ਬਾਕੀ ਇਹਦਾ ਤਿਆਰੀ ਬੜੀ ਸੋਹਣੀ ਹੁੰਦੀ ਵੈੜ ਦੀ।
ਠੀਕ, ਠੀਕ, ਠੀਕ ਹੈ ਜੀ। ਤੀਜੇ ਨੰਬਰ ਪਰ ਦੱਸੀਏ।
ਤੀਜੇ ਨੰਬਰ ਤੇ ਵੀ ਦੂਜਾ ਸੂਆ ਸੂਣ ਵਾਲੀ ਆ।
ਇਹ ਵੀ ਦੂਜਾ ਸੂਆ?
ਹਾਂਜੀ, ਇਹ ਵੀ ਛੇ ਦੰਦ ਆ।
ਠੀਕ ਹੈ ਜੀ।
ਇਹਦਾ ਵੀ ਤਕਰੀਬਨ ਇੱਕ ਹਫ਼ਤਾ ਪਿਆ ਅਜੇ ਸੂਣ ਦੇ ਵਿੱਚ।
ਠੀਕ ਹੈ ਜੀ।
ਤੇ ਠੰਡੀ ਸੀਲ ਇਹ ਵੀ ਪੂਰੀ ਆ।
ਠੀਕ ਹੈ ਜੀ।
ਵਾਲ ਢਿੱਲਾ ਜੇ ਬਥੇਰੀਆਂ ਇਹਦੀਆਂ।
ਕਿੰਨਾ ਕੁ ਚਵਾਇਆ ਨੇ ਪਹਿਲੇ ਸੂਏ?
ਇਹਦਾ ਪਹਿਲਾਂ ਸੂਏ ਬਾਈ ਜੀ 22 ਕਿਲੋ ਦੁੱਧ ਰਿਹਾ ਇਹਦਾ।
22 ਕਿਲੋ ਦਾ।
ਹਾਂਜੀ।
ਠੀਕ ਹੈ ਜੀ। ਐਤਕੀਂ ਜਾਊਗੀ 24-25 ਲੱਗ?
ਸੇਵਾ ਤੇ ਆ, ਇਹ ਤੇ ਅਗਲੇ ਡਿਪੈਂਡ ਕਰਦਾ, ਸੇਵਾ ਤੇ ਭਾਵੇਂ 25 ਤੇ ਲੈ ਜਾਵੇ ਤੇ ਭਾਵੇਂ 5 ਕਿਲੋ ਦਾ ਲੈ ਆਵੇ।
ਆਹ ਜੀ, ਇਹ ਤੇ ਗੱਲ ਹੈ ਜੀ। ਦੋਸਤੋ, ਇਹ ਵੀ ਗਾਂ ਜਿਹੜੀ ਹੈ ਦੂਜਾ ਸੂਆ ਸੂਣੀ ਆ ਜੀ, ਇੱਕ ਹਫ਼ਤੇ ਦਾ ਟਾਈਮ ਬਾਕੀ ਪਿਆ ਵਾ।
ਪਹਿਲੇ ਸੂਏ ਵੀਰ ਕਹਿੰਦਾ ਨੇ 22 ਕਿਲੋ, 22 ਕਿਲੋ ਚੋਇਆ?
22 ਕਿਲੋ ਦੁੱਧ।
22 ਕਿਲੋ ਦੁੱਧ ਪਹਿਲੇ ਸੂਏ ਵੀਰ ਕਹਿੰਦਾ ਚੋਇਆ।
ਲੈ ਇਹਨੂੰ ਆਪ।
ਅਡਰ ਕੁਆਲਿਟੀ ਦੋਸਤੋ ਬਹੁਤ ਵਧੀਆ ਤਿਆਰ ਕਰਨ ਡਈ ਹੈਗਾ। ਅਜੇ ਇਹਦੇ ਵੀ ਵਲ ਢਿੱਲਾਂ ਕਾਫੀ ਪਈਆਂ ਵਾ। ਸੂੰਦਿਆਂ ਤੱਕ ਅਜੇ ਮੇਰੇ ਹਿਸਾਬ ਨਾਲ ਇਹ ਫੁੱਟ ਫੁੱਟ ਹਵਾਨਾ ਅਜੇ ਹੋਰ ਵਧਾ ਲੂਗੀ।
ਵਧਾ ਦੇਣਾ ਇਹਨੇ। ਇਹਦਾ ਬਿਲਕੁਲ ਫਿਕਸ ਅਡਰ ਦੀਆਂ ਗਾਵਾਂ ਤਿੰਨੇ ਚਾਰੇ ਹੀ।
ਹਾਂਜੀ।
ਗਾਵਾਂ ਤੇ ਇਸ ਟਾਈਮ ਮੇਰੇ ਕੋਲ 8-9 ਹੋ ਰਹੇ ਆ।
ਅੱਛਾ ਜੀ।
ਪਰ ਜਿਹੜੀਆਂ ਵੀਡੀਓ ਵਿਖਾਉਣ ਵਾਲੀਆਂ ਸਿਰਫ ਤਿੰਨ ਆ।
ਠੀਕ ਹੈ ਜੀ। ਦੋਸਤੋ, ਵਪਾਰ ਦਾ ਕੰਮ ਹੈ ਵੀਰ ਦਾ। ਤੁਹਾਨੂੰ ਇੱਧਰ ਵੀ ਵਿਖਾ ਦਿੰਦੇ, ਗਾਵਾਂ ਵੀਰ ਦੇ ਕੋਲ ਕਾਫੀ ਹੈ, ਪਰ ਸਿਰਫ ਇਹ ਗਾਵਾਂ ਜੇ ਕੁਝ ਸੇਲ ਹੋਈਆਂ ਵਿੱਚੋਂ ਤੇ ਕੁਝ ਇੱਕ ਦੋ ਵੀਰ ਨੇ ਘਰ ਰੱਖੀਆਂ। ਚੰਗੇ ਕੱਦ ਕਾਠ ਦੀ ਹੈ ਦੋਸਤੋ ਇਹ ਵੀ।
ਇਹਦੀ ਵੀ ਤਿਆਰੀ ਵੇਖ, ਇਹਦੀ ਤਿਆਰੀ ਵਿਖਾਓ।
ਹਾਂਜੀ, ਠੀਕ ਹੈ ਜੀ।
ਧੁੰਨ ਤੋਂ ਸ਼ੁਰੂ ਹੋਣ ਡਿਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਬਹੁਤ ਵਧੀਆ ਤਿਆਰੀ ਕਰਨ ਡਈ।
ਤਿਆਰੀ ਬਹੁਤ ਸੋਹਣੀ ਹੁੰਦੀ।
ਹਾਂਜੀ, ਹਾਂਜੀ।
ਵਧੀਆ ਸੀਲ ਆ ਨਾਲ।
ਠੀਕ ਹੈ ਜੀ।
ਗਰਮੀ ਸਰਦੀ ਦੀ ਇਹਨਾਂ ਨੂੰ ਪਰਵਾਹ ਕੋਈ ਨਹੀਂ, ਗਰਮੀ ਦੇ ਵਿੱਚ ਚੱਲਣਗੀਆਂ।
ਠੀਕ ਹੈ ਜੀ। ਸੋ ਦੋਸਤੋ, ਤਿੰਨ ਗਾਵਾਂ ਜਿਹੜੀਆਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਆਂ ਵਾ, ਜਿਹੜੀ ਵੀ ਗਾਂ ਤਿੰਨਾਂ ਚੋਂ ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਵੀਰ ਦਾ ਸਕਰੀਨ ਤੇ ਮੈਂ ਚਲਾ ਦੂੰਗਾ।
ਇੱਕ ਨਾ ਮੈਂ ਇੱਕ ਗੱਲ ਇਹ ਵੀ ਆ ਵੀ ਕੱਦ ਇਹਨਾਂ ਦੇ ਮੈਂਸ਼ਨ ਕਰ ਦਿਓ।
ਹਾਂਜੀ, ਹਾਂਜੀ।
ਕੱਦ ਦੱਸ ਦਿਓ ਕਿੱਡੇ ਕਿੱਡੇ ਇਹਨਾਂ ਦੇ।
ਹਾਂਜੀ।
ਇਹਨਾਂ ਦੋਵਾਂ ਦੇ ਕੱਦ ਵੱਡੇ ਆ।
ਹਾਂਜੀ, ਹਾਂਜੀ।
ਕਾਲੀ ਗਾਂ ਮੀਡੀਅਮ ਤੋਂ ਥੋੜੀ ਪਲੱਸ ਕਹਿ ਸਕਦੇ ਆਪਾਂ, ਜਿਆਦਾ ਮੀਡੀਅਮ ਨਹੀਂ ਕਹਿ ਸਕਦੇ।
ਜਿਆਦਾ ਮੀਡੀਅਮ ਨਹੀਂ।
ਠੀਕ ਹੈ, ਆਹ ਗਾਵਾਂ ਦੇ ਕੱਦ ਵੇਖ ਲਓ ਜੀ ਕਿੱਡੇ।
ਕੱਦ ਦੇ ਪੂਰੇ ਨੇ, ਪੂਰੇ ਕੱਦ ਕਾਠ ਦੀਆਂ, ਹਾਂਜੀ।
ਉਹ ਕਈਆਂ ਨੂੰ ਭੁਲੇਖਾ ਪੈ ਜਾਂਦਾ, ਵੀਡੀਓ 'ਚ ਕੁਝ ਹੋਰ ਵਿਖਾਉਂਦੇ ਆ, ਸਾਹਮਣੇ ਕੁਝ ਹੋਰ ਨਿਕਲਦੇ ਆ।
ਹਾਂਜੀ, ਹਾਂਜੀ।
ਹਾਂਜੀ, ਆਪਾਂ ਇਸ ਕਰਕੇ
ਨਹੀਂ ਵੀਰ ਜੀ, ਤੁਸੀਂ ਦੂਰ ਤੋਂ ਵੇਖ ਸਕਦੇ ਜੇ, ਮੈਂ ਪੂਰਾ ਤੁਹਾਨੂੰ ਕੈਮਰਾ ਦੂਰ ਤੋਂ ਵਿਖਾ ਦਿੰਦਾ, ਕੋਈ ਜ਼ੂਮ ਨਹੀਂ ਕੀਤਾ, ਬਿਲਕੁਲ ਪ੍ਰੋਪਰ ਵੀਡੀਓ ਬਣ ਰਹੀ ਹੈ। ਕੱਦ ਕਾਠ ਗਾਂ ਦਾ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਜੇ। ਤੇ ਇਹ ਜਿਹੜੀ ਦੂਜੇ ਨੰਬਰ ਤੇ ਗਾਂ ਵਾ, ਇਹ ਵੀ ਪੂਰੇ ਫੁੱਲ ਹੈਵੀ ਬੋਡੀ weight ਦੀ ਹੈ। ਇਹਦਾ ਵੀ ਕੱਦ ਕਾਠ ਤੁਸੀਂ ਵੇਖ ਸਕਦੇ ਜੇ। ਜਿੰਨਾ ਮੈਂ ਜੋ ਤੁਹਾਨੂੰ ਕੈਮਰੇ 'ਤੇ ਦਿਖਾਊਂਗਾ, ਉਹੀ ਚੀਜ਼ ਹੋਊਗੀ। ਜਿਹੜੀ ਤੀਜੇ ਨੰਬਰ ਤੇ ਗਾਂ ਵਾ, ਇਹ ਮਤਲਬ ਦਰਮਿਆਨੇ ਕੱਦ ਤੋਂ ਥੋੜੀ ਜਿਹੀ ਵੱਡੀ ਹੈ, ਮਤਲਬ ਜ਼ਿਆਦਾ ਛੋਟੇ ਕੱਦ ਦੀ ਨਹੀਂ, ਗਾਵਾਂ ਦੇ ਨਾਲ ਹੀ ਮਿਲਦੀ, ਪਰ ਥੋੜਾ ਜਿਹਾ ਕੱਦ ਦਾ ਨਿੱਕਾ ਦੂਜੀਆਂ ਗਾਵਾਂ ਦਾ।
ਕੱਦ ਭਾਵੇਂ ਦਾ ਮੀਡੀਅਮ ਹੈ, ਇਹਨੇ ਜਿਹੜਾ ਅਡਰ ਤਿਆਰ ਕਰਨਾ,
ਉਹ ਦੂਜੀਆਂ ਗਾਵਾਂ ਜਿੰਨਾ ਕਰਨਾ।
ਤਿਆਰ ਹੋਊਗਾ।
ਹਾਂਜੀ, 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 ਠੀਕ ਹੈ ਜੀ।
ਦੂਹਰਾ ਤੀਹਰਾ ਥਣ ਲੱਗਾ ਇਹਨੂੰ।
ਠੀਕ ਹੈ ਜੀ।
ਫੇਸ ਕੁਆਲਿਟੀ ਵੀ ਸੋਹਣੀ ਹੈ, ਰਾਜੀ ਬਾਜੀ ਵੀ ਸੋਹਣੀ।
ਹਾਂਜੀ, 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 ਚੰਗੀ ਮਜ਼ਬੂਤ ਢਾਂਚੇ ਦੀ ਹੈ।
ਮਜ਼ਬੂਤ ਢਾਂਚੇ ਦੀ ਜਿੰਨੀ ਵੀ ਹੈਗੀ ਨਾ।
ਹਾਂਜੀ, ਹਾਂਜੀ।
ਅਜੇ ਵੀ
ਢਿੱਲਾਂ ਢੁੱਲਾਂ ਕਾਫੀ ਪਈਆਂ ਅਜੇ।
ਢਿੱਲਾਂ ਢੁੱਲਾਂ ਚੰਗੀਆਂ।
4-5 ਦਿਨ ਖੜਦੀ ਹੈ ਜੀ।
4-5 ਦਿਨ ਲੈ ਜੂਗੀ।
ਹਾਂਜੀ, ਹਾਂਜੀ।
ਬਾਕੀ ਇਹ ਹੈਗਾ ਵੀ ਇਹ ਗਰਮੀ ਗੁਰਮੀ ਵਾਲੀਆਂ ਕੋਈ ਨਹੀਂ ਇਹਨਾਂ ਤਿੰਨਾਂ।
ਹਾਂਜੀ, ਹਾਂਜੀ।
ਸਾਰੀਆਂ ਉਹ ਡਿਮਾਂਡ ਤਕਰੀਬਨ ਇਹੋ ਹੀ ਆਉਂਦੀ ਆ ਵੀ ਕਰਾਸ ਚਾਹੀਦੀ, ਕਰਾਸ ਬਰੀਡ ਦੇ। ਐਚਐਫ ਪਿਓਰ ਤੋਂ ਸਾਰੇ ਪਿੱਛੇ ਹਟ ਗਏ ਆ।
ਠੀਕ ਹੈ।
ਗਰਮੀ ਆ ਗਈ ਹੈ ਤੇ ਗਰਮੀਆਂ ਦੇ ਵਿੱਚ ਹੁਣ ਇਹ ਇਦਾਂ ਦੀਆਂ ਚੱਲਣੀਆਂ ਸਾਰੀਆਂ।
ਗਰਮੀਆਂ ਦੇ ਤੋਹਫੇ ਹੀ ਆ ਜੀ ਤਿੰਨੇ।
ਕਰਾਸ ਚੱਲਣਗੀਆਂ ਹੁਣ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ। ਬਾਕੀ ਜੇ ਕਿਸੇ ਨੂੰ ਪਿਓਰ ਵੀ ਚਾਹੀਦੀ ਹੋਊਗੀ, ਉਹ ਵੀ ਆਪਾਂ ਹਾਜ਼ਰ ਕਰਾ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਆਹੋ, ਕਈ ਵੀਰ ਪਿਓਰ ਮੰਗਦੇ ਵੀ ਸਾਨੂੰ ਪਿਓਰ ਐਚਐਫ ਚਾਹੀਦੀ।
ਪਰ ਜਿਹੜੀਆਂ ਆਹ ਵਹਿੜਾਂ ਤੁਹਾਨੂੰ ਵਿਖਾਉਂਦੇ ਆ, ਦੁੱਧ ਸਾਰੀਆਂ 20 ਪਲੱਸ ਜਾਣਗੀਆਂ।
ਠੀਕ ਹੈ ਜੀ।
20 ਪਲੱਸ ਚੱਲ ਜਾਣ, 25 ਦੇ ਲਾਗੇ ਬੰਨੇ ਦੁੱਧ ਖੁੱਲ੍ਹਾ ਚਵਾ ਦੇਣਾ ਇਹਨਾਂ। ਆਹ ਤੇ ਪਹਿਲੇ ਪਹਿਲੇ ਸੂਏ 20 ਕਿਲੋ ਖੁੱਲ੍ਹਾ ਅਰਮਾਨ ਨਾਲ।
ਅਰਮਾਨ ਨਾਲ ਚਵਾ ਦੇਣਾ ਨੇ ਆ, ਜਿਹੜਾ ਕੱਦ ਕਾਠ ਦੀ ਗੱਲ।
ਕੱਦ ਕਾਠ ਵੀ ਸੋਹਣੀ ਹੈ ਜਿੰਨੀ ਵੀ ਹੈ, ਚਲੋ।
ਠੀਕ ਹੈ ਜੀ। ਸੋ ਦੋਸਤੋ, ਤਿੰਨੇ ਨਗ ਜਿਹੜੇ ਤੁਸੀਂ ਵੀਡੀਓ ਦੇ ਵਿੱਚ ਦੇਖ ਲਏ ਆ, ਜਿਹੜਾ ਵੀ ਨਗ ਜਿਹੜੇ ਵੀਰ ਨੂੰ ਪਸੰਦ ਆਊਗਾ, ਨੰਬਰ ਵੀਰ ਦਾ ਸਕਰੀਨ ਤੇ ਚੱਲੂਗਾ, ਗੱਲਬਾਤ ਤੁਸੀਂ ਵੀਰ ਨਾਲ ਕਰ ਸਕਦੇ ਜੇ। ਸੋ ਵੀਡੀਓ ਨੂੰ ਪੂਰਾ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ ਜੀ।